ਲਓ ਜੀ, ਨਜ਼ਾਰਾ ਵੱਜ ਗਿਆ। ਰੁੜਕੀ ਵਾਲੇ ਦੀ ਐਂਟਰੀ ਹੋਣ ਜਾ ਰਹੀ ਆ ਮਨੀਪੁਰ ਦੇ ਵਿੱਚੋਂ ਮਿਜ਼ੋਰਮ ਵਿੱਚ। ਆ ਜਿਹੜਾ ਤੁਸੀਂ ਪੁਲ ਦੇਖ ਰਹੇ ਆ, ਇਹ ਹੀ ਹੱਦ ਬਣਾਉਂਦਾ ਆ ਮਿਜ਼ੋਰਮ ਦੀ ਤੇ ਮਨੀਪੁਰ ਦੀ। ਆ ਪਿੱਛੇ ਜਿਹੜੀ ਤੁਹਾਨੂੰ ਰਿਵਰ ਦੀਂਹਦੀ ਆ, ਆਹ ਇਹ ਆਪਣੇ Tuivai ਰਿਵਰ ਆ, Tuivai, ਤੇ ਇਹ ਹੀ ਹੱਦ ਬਣਾਉਂਦੀ ਆ। ਆ ਜਿਹੜੇ ਪਿੱਛੇ ਤੁਹਾਨੂੰ ਪਹਾੜ ਦੀਂਹਦੇ ਆ, ਇਹ ਮਿਜ਼ੋਰਮ ਦੇ ਆ, ਤੇ ਇੱਧਰ ਆਹ ਜਿਹੜੇ ਪਹਾੜ ਦੀਂਹਦੇ ਆ ਹੁਣ ਇਸ ਟਾਈਮ, ਇਹ ਮਨੀਪੁਰ ਦੇ ਆ। ਘੋੜਾ ਆਪਣਾ ਉਧਰ ਮਨੀਪੁਰ 'ਚ ਹਲੇ ਖੜਾ ਤੇ ਆਪਾਂ ਵੀ ਮਨੀਪੁਰ 'ਚ ਹੀ ਆ ਹਲੇ। ਤੇ ਐਂਟਰੀ ਆ ਪਿੱਛੇ ਜਿਹੜਾ ਤੁਹਾਨੂੰ ਪੁਲ ਦੀਂਹਦਾ ਆ, ਇਹ ਪਾਰ ਕਰਕੇ ਆਪਣੀ ਮਿਜ਼ੋਰਮ 'ਚ। ਉਹ ਆਇਆ ਜੀ ਚੈੱਕ ਪੋਸਟ ਮਿਜ਼ੋਰਮ ਦੀ, ਮਿਜ਼ੋਰਮ ਦੀ ਚੈੱਕ ਪੋਸਟ। ਵਧਾਈਆਂ ਰੁੜਕੀ ਵਾਲਿਆ, ਨਾਰਥ ਈਸਟ ਦੀ ਪੰਜਵੀਂ ਸਟੇਟ ਵਿੱਚ ਐਂਟਰੀ। ਲਓ ਜੀ, ਆਹ ਪੁੱਛ ਲਿਆ ਆਪਾਂ, ਸਾਈਨ ਬੋਰਡ ਦੀ ਵੀਡੀਓ ਬਣਾ ਸਕਦੇ, ਕਹਿੰਦੇ ਬਣਾ ਲਓ। ਹੋ ਗਈ ਐਂਟਰੀ ਰੁੜਕੀ ਵਾਲੇ ਦੀ ਮਿਜ਼ੋਰਮ ਚ। ਪੜਦੇ ਆ ਨਾ, ਇੱਧਰੋਂ ਵੀ ਬਣਾ ਲੈਂਦੇ ਆ। ਚੈੱਕ ਪੋਸਟ ਆ ਮਿਜ਼ੋਰਮ ਦੀ। ਉਹ ਪੁਲ ਰਹਿ ਗਿਆ ਉਧਰ ਆਪਣਾ ਘੋੜਾ।